ਅਸੀਂ ਅਕਾਲੀ ਵਰਕਰਾਂ ਨੇ ਜਿੰਨੇ, ਚਾਹੇ ਪਿੰਡ ਦਾ ਵਰਕਰ ਹੈ, ਹਲਕੇ ਦਾ ਵਰਕਰ ਹੈ, ਸਰਕਲ ਦਾ ਵਰਕਰ ਹੈ, ਪੰਜਾਬ ਦਾ ਲੀਡਰ ਹੈ, ਸਭ ਨੇ ਦਸਵੰਧ ਕੱਢਿਆ। ਫਿਰ ਇਹ ਤਿੰਨੇ ਸਰਕਾਰਾਂ ਚਿੜ ਗਈਆਂ। ਇਹਨਾਂ ਨੇ ਮੇਰੇ ਭਰਾ ਪੜੈਨ ਵਰਗੇ ਡੋਗਰੇ, ਆ ਸਾਬਕਾ ਜਥੇਦਾਰ ਵਰਗੇ ਡੋਗਰੇ, ਇਹਨਾਂ ਨੂੰ ਚਾਟ ਪਾਈ, ਇਹਨਾਂ ਨੂੰ ਬੁਰਕੀ ਪਾਈ, ਇਹਨਾਂ ਨੂੰ ਕਿਹਾ ਕਿ ਬੋਲੋ ਮੋਕਾ, ਤੁਸੀਂ ਬਹਿਰੂਪੀ ਹੋ, ਤੁਹਾਡੇ ਚਿਹਰਾ, ਤੁਸੀਂ ਸ਼੍ਰੋਮਣੀ ਕਮੇਟੀ 'ਚ ਰਹਿਣੇ ਹੋ, ਤੁਸੀਂ ਰੌਲਾ ਪਾਓ, ਘੱਟੋ ਘੱਟ ਵੀਹ ਪਰਸੈਂਟ ਲੋਕ ਤਾਂ ਤੁਹਾਡੀ ਮੰਨਣਗੇ ਕਿ ਵਿੱਚ ਹੀ ਨੇ। ਅਕਸਰ ਮੇਰਾ ਵਿਰੋਧ ਹੁੰਦਾ ਸੀ ਕਿ ਜਦੋਂ ਐਗਜ਼ੈਕਟਿਵ ਦੀ ਮੀਟਿੰਗ ਹੁੰਦੀ ਸੀ ਤਾਂ ਧਾਮੀ ਸਾਹਿਬ ਕਹਿੰਦੇ ਸੀ, ਪੜੈਣ ਸਾਹਿਬ ਆਹ ਗੱਲ ਠੀਕ ਹੈ, ਪੜੈਣ ਸਾਹਿਬ ਐਂ ਕਰੀਏ, ਪੜੈਣ ਸਾਹਿਬ ਐਂ ਕਰੀਏ। ਤਾਂ ਪੜੈਣ ਸਾਹਿਬ ਥੱਬਾ ਅਰਜ਼ੀਆਂ ਦਾ ਧਾਮੀ ਸਾਹਿਬ ਨੂੰ ਫੜਾ ਦਿੰਦੇ ਸੀ ਤੇ ਧਾਮੀ ਸਾਹਿਬ ਆ ਮੇਰੀਆਂ ਤੇ ਬਾਬਾ ਰੰਧਾਵੇ ਵਾਲਿਆਂ ਦੀਆਂ ਨੇ। ਧਾਮੀ ਸਾਹਿਬ ਕਹਿੰਦੇ ਸੀ ਕਿੰਨੇ ਕਿੰਨੇ ਕੀ ਕਰਨਾ, ਉਹ ਤੁਸੀਂ ਆਪੀ ਬਾਬਾ ਜੀ ਰੰਧਾਵਿਆਂ ਨਾਲ ਗੱਲ ਕਰ ਲਿਓ, ਆਹ ਚੱਕੋ। ਕਹਿਣ ਦਾ ਭਾਵ ਸਾਡੀਆਂ ਅਰਜ਼ੀਆਂ ਕਰ ਦਿਓ। ਮੇਰਾ ਇਤਰਾਜ਼ ਹੁੰਦਾ ਸੀ ਵੀ ਇਹ ਕੀ ਹੋਇਆ, ਅਸੀਂ ਚੌਦਾਂ ਮੈਂਬਰ ਐ ਸ਼੍ਰੋਮਣੀ ਅਕਾਲੀ ਦਲ ਦੇ, ਇਹ ਇੱਕ ਮੈਂਬਰ ਨੂੰ ਐਡਾ ਵੱਡਾ ਸਤਿਕਾਰ ਜਿਹੜਾ ਧਾਮੀ ਸਾਹਿਬ ਕਿਉਂ ਦੇ ਰਹੇ ਐ? ਤਾਂ ਮੈਨੂੰ ਸਿਆਣੇ ਮੈਂਬਰ ਨੇ ਕਿਹਾ ਕਿ ਜੇ ਮੁੱਠੀ ਬੰਦ ਰੱਖਣੀ ਹੈ, ਆਪਣਿਆਂ ਨੂੰ ਨਾਲ ਰੱਖਣਾ, ਇਕੱਠੇ ਰੱਖਣਾ, ਤਾਂ ਵੱਡੇ ਦਾ ਫਰਜ਼ ਹੁੰਦਾ ਕਿ ਜੇ ਥੋੜਾ ਜਿਹਾ ਜੋ ਚਿੜਦਾ, ਜੋ ਦੂਜਿਆਂ ਦੀ ਉਂਗਲੇ ਤੇ ਚੜਿਆ ਹੋਇਆ, ਉਹਨੂੰ ਆਪਦੇ ਹੱਥ 'ਚ ਰੱਖੇ। ਮਾਂ ਕਈ ਵਾਰ ਦੂਜੇ ਨੂੰ ਲਾਡ ਦੇ ਦਿੰਦੀ ਹੈ, ਆਪਣੇ ਨੂੰ ਘੂਰ ਦਿੰਦੀ ਹੈ। ਮੈਨੂੰ ਇਹ ਕਿਹਾ ਗਿਆ ਨਾਲ ਦੇ ਮੈਂਬਰਾਂ ਤੋਂ ਕਿ ਧਾਮੀ ਸਾਹਿਬ ਸੰਘਰਸ਼ੀ ਨੇ, ਧਾਮੀ ਸਾਹਿਬ ਸਿਆਣੇ ਐ, ਇਹਨਾਂ ਨੇ ਕੌਮ ਦੀ ਲੜਾਈ ਲੜੀ ਐ, ਇਹਨਾਂ ਨੇ ਬੱਸਾਂ 'ਚ ਬਹਿ ਕੇ ਉਹ ਦੋ ਦੋ ਸੌ ਮੀਲ ਤੇ ਉਹ ਸਿੰਘਾਂ ਦੀ ਲੜਾਈ ਲੜੀ ਹੈ, ਵਕਾਲਤ ਲੜੀ ਹੈ ਜਿਨ੍ਹਾਂ ਖਿਲਾਫ ਸਰਕਾਰਾਂ ਸੀ। ਨਾਲੇ ਇਹ ਵੀ ਹੁੰਦਾ ਸੀ ਕਿ ਜਿਹੜੇ ਉਹ ਸਿੰਘਾਂ ਦਾ ਵਕੀਲ ਹੁੰਦਾ ਸੀ, ਪਤਾ ਨਹੀਂ ਕਿੱਥੇ ਮਾਰਿਆ ਜਾਵੇ, ਕਿੱਥੇ ਮੁਕਾਬਲਾ ਬਣਾਇਆ ਜਾਵੇ, ਪਰ ਧਾਮੀ ਸਾਹਿਬ ਉਹਨਾਂ ਨੇ ਜਾਨ ਦੀ ਪਰਵਾਹ ਨਹੀਂ ਕੀਤੀ। ਉਹਨਾਂ ਨੇ ਵੇਖਿਆ ਕਿ ਮੇਰੀ ਕੌਮ ਪਿੱਛੇ ਯੋਧੇ ਲੜ ਰਹੇ ਐ ਤੇ ਮੈਂ ਉਹਨਾਂ ਦੀ ਲੜਾਈ ਲੜਨਾ। ਇਸ ਕਰਕੇ ਮੈਨੂੰ ਸਿਆਣੇ ਮੈਂਬਰ ਨੇ ਕਿਹਾ ਕਿ ਧਾਮੀ ਸਾਹਿਬ ਉਹ ਲਿਆਕਤ ਮੈਂਬਰ ਮੈਂਬਰ ਨੇ, ਪ੍ਰਧਾਨ ਨੇ, ਜਿਨ੍ਹਾਂ ਨੇ ਬੜੀਆਂ ਪੀੜਾਂ ਵੇਖੀਆਂ ਨੇ, ਬੜਾ ਔਖਾ ਸਮਾਂ ਵੇਖਿਆ, ਉਹਨਾਂ ਨੇ ਮਸਾਂ ਪੰਜਾਬ ਕੌਮ ਨੂੰ ਖੁਸ਼ਹਾਲ ਵੇਖਿਆ, ਬਹੁਤ ਹੀ ਦੁੱਖ ਦੀ ਪੀੜਾ 'ਚ ਕੌਮ ਨੂੰ, ਪੰਜਾਬ ਨੂੰ ਧਾਮੀ ਸਾਹਿਬ ਨੇ ਵੇਖਿਆ। ਪਰ ਅੱਜ ਉਹ ਜੇ ਸੱਤਾ 'ਚ ਹੈ, ਜੇ ਪਾਵਰ 'ਚ ਹੈ, ਜੇ ਕੌਮ ਦੀ ਸੰਸਥਾ ਦਾ ਸੇਵਾਦਾਰ ਹੈ, ਤਾਂ ਉਹਦੇ ਮਨ 'ਚ ਹੈ ਕਿ ਚਾਹੇ ਏਜੰਸੀਆਂ ਦੇ ਇਸ਼ਾਰੇ ਤੇ, ਚਾਹੇ ਹਕੂਮਤਾਂ ਦੇ ਇਸ਼ਾਰੇ ਤੇ ਇਹ ਲੋਕ ਸ਼ਰਾਰਤਾਂ ਕਰ ਰਹੇ ਹੈ, ਪਰ ਇਹਨਾਂ ਨੂੰ ਵੱਧ ਦੇ ਕੇ ਆਪਣਿਆਂ ਨੂੰ ਬਰਿਆ ਕੇ ਰੱਖਾਂ, ਆਪਣਿਆਂ ਨੂੰ ਘੂਰ ਕੇ ਰੱਖਾਂ, ਤਾਂ ਕਿ ਕੌਮ ਦਾ ਇਹ ਲੋਕ ਏਜੰਸੀਆਂ ਤੇ ਇਸ਼ਾਰੇ ਤੇ ਜਾਣ ਬੁੱਝ ਕੇ ਜਲੂਸ ਨਾ ਕੱਢ ਲੈਣ। ਸੋ ਪਰ ਇਹ ਸਪੋਲੀਏ ਹੁੰਦੇ ਐ, ਸੱਪ ਨੂੰ ਜਿੰਨਾ ਦੁੱਧ ਪਿਆਓਗੇ ਓਨਾ ਡੰਗ ਮਾਰਦਾ ਹੈ। ਅੱਜ ਵੇਖ ਲਿਆ ਕਿ ਪਤਾ ਹੈ ਕਿ ਇਹਨਾਂ ਦੇ ਕੋਲੇ ਤਰਕ ਕੋਈ ਨਹੀਂ। ਹਾਂ, ਤੇਲ ਲੋਕਾਂ ਤੱਕ ਹੀ ਪਹੁੰਚਿਆ, ਹੜ੍ਹ ਪੀੜਤਾਂ ਤੱਕ, ਬੰਨ ਲਾਉਣ ਵਾਲਿਆਂ ਤੱਕ ਪਹੁੰਚਿਆ। ਇਹ ਨਹੀਂ ਕਹਿ ਸਕਦੇ ਕਿ ਅਸੀਂ, ਸਾਡੀ ਸੈਂਟਰ ਬੀਜੇਪੀ, ਸਾਡੀ ਸੈਂਟਰ ਕਾਂਗਰਸ, ਸਾਡੀ ਸੈਂਟਰ ਆਮ ਆਦਮੀ ਉਸ ਜਗ੍ਹਾ ਤੇ ਨਹੀਂ ਪਹੁੰਚ ਸਕੀ ਜਿੱਥੇ ਸੁਖਬੀਰ ਸਿੰਘ ਬਾਦਲ ਪਹੁੰਚਿਆ। ਬੱਚੇ ਬੱਚੇ ਨੂੰ ਪਤਾ ਹੈ ਕਿ ਸੁਖਬੀਰ ਸਿੰਘ ਬਾਦਲ ਹਰ ਇੱਕ ਉਸ ਜਗ੍ਹਾ ਤੇ ਪਹੁੰਚਿਆ ਜਿੱਥੇ ਸਾਡੀਆਂ ਬੀਬੀਆਂ ਬੰਨ ਲਾ ਰਹੀਆਂ ਸੀ, ਸਾਡੇ ਬੱਚੇ ਬੰਨ ਲਾ ਰਹੇ ਸੀ, ਸਾਡੇ ਨੌਜਵਾਨ ਬੰਨ ਲਾ ਰਹੇ ਸੀ। ਚਾਹੇ ਪਾਣੀ ਦੇ ਵਿੱਚ ਸੱਪ ਆ ਰਹੇ ਐ, ਮਗਰਮੱਛ ਆ ਰਹੇ ਐ, ਜਾਨਵਰ ਆ ਰਹੇ ਐ, ਖੱਡਾਂ ਦੇ ਵਿੱਚ ਰੁੜ ਰਹੇ ਐ, ਪਰ ਉਹ ਪੰਜਾਬ ਬਚਾ ਰਹੇ ਐ। ਪਰ ਉੱਥੇ ਇੱਕ ਪੰਜਾਬ ਦਾ ਪੁੱਤ ਸੁਖਬੀਰ ਬੌੜਿਆ। ਸੋ ਇਸ ਕਰਕੇ ਇਹ ਦੱਸ ਨਹੀਂ ਸਕਦੇ, ਪਰ ਦੂਸ਼ਣਬਾਜ਼ੀ, ਬਲੇਮਬਾਜ਼ੀ ਸ਼ੁਰੂ ਕਰਤੀ। ਪਰ ਉਹ ਵੀ ਇਹ ਮੰਨ ਰਹੇ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਦਸਵੰਧ ਕੱਢਿਆ। ਇਹ ਮੰਨ ਰਹੇ ਹੈ ਕਿ ਸ਼੍ਰੋਮਣੀ ਕਮੇਟੀ ਜੋ ਦੇ ਰਹੀ ਹੈ ਉਹ ਹੜ੍ਹ ਪੀੜਤਾਂ ਨੂੰ ਦੇ ਰਹੀ ਹੈ। ਅੱਗੇ ਜੀ ਸੁਖਬੀਰ ਨੇ ਐਲਾਨ ਕੀਤਾ। ਭਾਈ, ਜੋ ਪੰਜਾਬ ਸਰਕਾਰ ਦੇ ਰਹੀ ਹੈ ਉਹ ਵੀ ਉਹੀ ਦੇ ਰਹੀ ਹੈ ਜੋ ਸੁਖਬੀਰ ਨੇ ਐਲਾਨ ਕੀਤਾ ਹੈ। ਸੈਂਟਰ ਸਰਕਾਰ ਵੀ ਉਹੀ ਦੇ ਰਹੀ ਹੈ ਜੋ ਸੁਖਬੀਰ ਨੇ। ਸੁਖਬੀਰ ਗਰਾਊਂਡ ਲੈਵਲ ਤੇ ਕੰਮ ਕਰ ਰਿਹਾ ਹੈ, ਆਪਦੇ ਦੁੱਖ ਦੀ ਰਗ ਦੇ ਵਿੱਚ ਲੋਕਾਂ ਨਾਲ ਖੜਿਆ, ਔਖੇ ਟਾਈਮ 'ਚ ਖੜਿਆ। ਤੁਸੀਂ ਕਰ ਲੈਂਦੇ, ਤੁਸੀਂ ਪੱਗਾਂ ਪੋਚਵੀਆਂ ਬੰਨ੍ਹ ਕੇ, ਚਿੱਟੇ ਕੱਪੜੇ ਪਾ ਕੇ ਏਸੀਆਂ ਦੇ ਵਿੱਚ ਕੱਲੇ ਏਜੰਸੀਆਂ ਦਾ ਹਥਿਆਰੀ ਉਡੀਕ ਰਹੇ ਸੀ ਵੀ ਏਜੰਸੀਆਂ ਸਾਨੂੰ ਬੁਲਾਉਣਗੀਆਂ, ਫਿਰ ਏਜੰਸੀਆਂ ਦਾ ਮੀਡੀਆ ਹੈਗਾ ਸਾਨੂੰ ਚੱਕ ਲੂਗਾ। ਪਰ ਕਿਤੇ ਨਾ ਕਿਤੇ ਤੁਹਾਡੇ ਅੰਦਰ ਝਾਤੀ, ਮੈਂ ਮੇਰੀ ਫਿਤਰਤ ਨਹੀਂ ਜੋ ਪਰਦੇ ਦੀਆਂ ਗੱਲਾਂ ਤੁਸੀਂ ਕੀਤੀਆਂ। ਅੱਜ ਧਾਮੀ ਬਾਰੇ ਤਾਂ ਕਹਿ ਰਹੇ ਹੋ ਪਰਦੇ ਦੀਆਂ ਗੱਲਾਂ, ਪਰ ਮੈਨੂੰ ਨਹੀਂ ਪਤਾ ਸੀ ਵੀ Ayali ਦੇ ਮੁੰਡੇ ਦੇ ਸ਼ਰਾ ਵਿਆਹ ਦੇ ਵਿੱਚ ਕੀ ਚੱਲਿਆ। ਤੁਸੀਂ ਮੇਰੀ ਪਹਿਲੀ ਪ੍ਰੈਸ ਕਾਨਫਰੰਸ ਬੈਠ ਚੱਲ ਪਿਓ, ਚੱਕ ਲਓ, ਉਹ ਚ ਵੀ ਬੜੈਣ ਸਾਹਿਬ ਤੁਸੀਂ ਕਿਹਾ ਸੀ ਵੀ ਆਹ ਸਾਡੇ ਵਾਲਾ ਜਿਹੜਾ Ayali ਹੈ, ਜਿਹਨੂੰ ਅਕਾਲ ਤਖਤ ਨੇ ਹਰਪ੍ਰੀਤ ਨੇ ਪਾਇਆ, ਉਹਦੇ ਮੁੰਡੇ ਦੇ ਵਿਆਹ 'ਚ ਕੀ ਕੁਝ ਚੱਲਿਆ ਮੈਨੂੰ ਤੁਸੀਂ ਦੱਸਿਆ, ਮੈਨੂੰ ਨਹੀਂ ਪਤਾ ਸੀ। ਤੁਸੀਂ ਕਿਹੜੇ ਸ਼੍ਰੋਮਣੀ ਕਮੇਟੀ ਨੂੰ Ayali ਦੇ ਨਾਂ ਲੈ ਕੇ ਬਲੈਕਮੇਲ ਕੀਤਾ, ਕਿਤੇ ਗੁਰਚਰਨ ਸਿੰਘ ਗਰੇਵਾਲ ਲਈ ਦਾ ਨਾਂ ਲੈ ਕੇ ਬਲੈਕਮੇਲ ਕੀਤਾ, ਅੱਜ ਧਾਮੀ ਨੂੰ ਬਲੈਕਮੇਲ ਕਰ ਰਹੇ ਹੋ। ਅੱਜ ਜਿਹਦੇ ਕੋਲੇ ਤੁਸੀਂ ਕਿਤੇ Ayali ਦਾ ਨਾਂ ਲੈ ਕੇ ਬਲੈਕਮੇਲ ਕੀਤਾ, ਕਿਤੇ ਗਰੇਵਾਲ ਦਾ ਨਾਂ ਲੈ ਕੇ ਬਲੈਕਮੇਲ ਕੀਤਾ, ਅੱਜ ਉਸ ਬੰਦੇ ਨੂੰ ਬਲੈਕਮੇਲ ਕਰਨ ਤੁਰ ਪਏ। ਕਿੱਥੇ ਲੇਖਾ ਦਿਓਗੇ? ਕਿੱਥੇ ਤੁਸੀਂ ਜਾ ਕੇ ਲੇਖਾ ਦਿਓਗੇ ਕਿ ਕਿਸ ਹੱਦ ਤੱਕ ਪਹੁੰਚ ਗਏ? ਚੱਲ Ayali ਨੂੰ ਬਦਨਾਮ ਕੀਤਾ ਤੁਸੀਂ, ਚੱਲ ਗੁਰਚਰਨ ਸਿੰਘ ਗਰੇਵਾਲ ਨੂੰ ਬਦਨਾਮ ਕੀਤਾ ਤੁਸੀਂ, ਉਹ ਇਨਸਾਨ ਸੀ ਯਾਰੋ, ਤੁਸੀਂ ਤਾਂ ਕੌਮ ਦੀ ਸੰਸਥਾ ਨੂੰ ਬਲੈਕ ਕਰਨ ਤੋਂ ਬਲੈਕਮੇਲ ਕਰਨ ਤੁਰ ਪਏ। ਕਿਸ ਹੱਦ ਤੱਕ ਪਹੁੰਚੋਗੇ? ਸੋ ਇਸ ਕਰਕੇ ਮੈਂ ਸਮਝਦਾ ਜੋ ਉਹ ਸਾਬਕਾ ਜਥੇਦਾਰ ਬਾਰੇ ਤੁਹਾਡੇ ਬਿਆਨ ਸੀ, ਉਹ ਸਾਰੀ ਐਗਜ਼ੈਕਟਿਵ ਨੂੰ ਪਤਾ ਹੈ, ਸਾਰੇ ਮੈਂਬਰਾਂ ਨੂੰ ਪਤਾ ਹੈ, ਜਿਹੜਾ ਤੁਸੀਂ ਕਹਿੰਦੇ ਸੀ ਵੀ ਇਸ ਇਨਸਾਨ ਨੂੰ ਨੱਥ ਪਾਓ।
ਜਿਲੇ ਦਿਮਾਗ ਦੇ ਵਿੱਚ ਸ਼ਰਾਰਤ ਹੋਵੇ ਤੇ ਦਿਮਾਗ ਭ੍ਰਿਸ਼ਟ ਜਾਂਦਾ, ਬੁੱਧੀਹੀਣ ਹੋ ਜਾਂਦਾ। ਅੱਜ giani harpreet singh ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਹੜ੍ਹਾਂ ਵਿੱਚ ਸੇਵਾ ਕਰ ਰਿਹਾ, ਉਹਨਾਂ ਕੋਲ ਦੇਖ ਕੇ ਜਰਿਆ ਨਹੀਂ ਗਿਆ ਔਰ ਉਹਨਾਂ ਨੇ ਲਫ਼ਜ਼ ਇਹ ਵਰਤੇ ਕਿ ਉਹ ਗੁਰਬਾਣੀ ਵੇਚਦਾ ਪਿਆ ਤੇ ਵੇਚ ਕੇ ਜਿਹੜੇ ਪੈਸੇ ਕਮਾ ਰਿਹਾ ਤੇ ਉਹਦੇ ਨਾਲ ਜਿਹਨੂੰ ਮਰਜ਼ੀ ਜਿੰਨਾ ਮਰਜ਼ੀ ਲਈ ਦੇਈ ਜਾਵੇ। ਮੈਂ ਹੈਰਾਨ ਹਾਂ, ਅਕਾਲ ਤਖਤ ਦੇ ਜਥੇਦਾਰ ਰਹਿ ਕੇ, ਦਮਦਮਾ ਸਾਹਿਬ ਦੇ ਜਥੇਦਾਰ ਰਹਿ ਕੇ ਤੁਹਾਡੇ ਮੂੰਹ ਚੋਂ ਇਹ ਲਫ਼ਜ਼ ਕਿਵੇਂ ਨਿਕਲ ਗਏ? ਤੁਹਾਡੇ ਦਿਮਾਗ ਔਰ ਜ਼ਬਾਨ ਨੇ ਤੁਹਾਨੂੰ ਇਹ ਇਜਾਜ਼ਤ ਕਿਵੇਂ ਦਿੱਤੀ ਕਿ ਤੁਸੀਂ ਕਹੋ ਜੀ ਗੁਰਬਾਣੀ ਵੇਚ ਕੇ? ਸੱਤਿਆਨਾਸ਼ ਹੋਵੇ ਇਹ ਜੀ ਸੋਚ ਦਾ। giani harpreet singh ਜੀ, ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਜਿਸ ਵੇਲੇ ਬਾਬਾ ਰਾਮ ਰਾਏ ਗਿਆ ਸੀ ਨਾ, ਤੇ ਉਹਦੇ ਪ੍ਰਭਾਵ ਥੱਲੇ ਆ ਕੇ ਉਸਨੇ ਬਾਣੀ ਬਦਲੀ ਸੀ। ਤੁਕ ਸੀ ਮਿੱਟੀ ਮੁਸਲਮਾਨ ਕੀ ਭੇੜੇ ਬੇਈਮਾਨ, ਉਸਨੇ ਮੁਸਲਮਾਨ ਦੀ ਜਗ੍ਹਾ ਬੇਈਮਾਨ ਕਹਿਤਾ ਸੀ ਤੇ ਗੁਰੂ ਹਰ ਰਾਏ ਸਾਹਿਬ ਨੇ ਉਹਨੂੰ ਕਹਿਤਾ ਸੀ, ਅੱਜ ਤੋਂ ਬਾਅਦ ਤੂੰ ਮੈਨੂੰ ਆਪਣੀ ਸ਼ਕਲ ਨਹੀਂ ਦਿਖਾਣੀ, ਜਿਸ ਪਾਸੇ ਤੇਰਾ ਮੂੰਹ ਹੈ ਉਸ ਪਾਸੇ ਚਲਾ ਜਾ। ਤੇ ਉਹ ਦੇਹਰਾਦੂਨ ਚਲਾ ਗਿਆ ਸੀ। ਮੈਂ ਇਹ ਕਹਿਣਾ ਚਾਹੁੰਦਾ ਵਾਂ, ਜਿਸ ਦੇ ਮੂੰਹੋਂ ਇਹ ਗੱਲ ਨਿਕਲੀ ਹੋਵੇ ਕਿ ਤੂੰ ਗੁਰਬਾਣੀ ਵੇਚੀ ਹੈ, ਹੈਂ ਜੀ, ਲੱਖ ਲਾਹਨਤ ਹੈ ਐਸੀ ਸ਼ਖਸੀਅਤ ਨੂੰ। ਨਾ ਕੋਈ ਗੁਰਬਾਣੀ ਵੇਚ ਸਕਦਾ ਹੈ, ਨਾ ਕੋਈ ਜੰਮਿਆ ਖਰੀਦਣ ਵਾਲਾ। ਵੇਚਣ ਵਾਲਾ ਵੀ ਨਹੀਂ ਜੰਮਿਆ ਤੇ ਖਰੀਦਣ ਵਾਲਾ ਵੀ ਨਹੀਂ ਜੰਮਿਆ। giani harpreet singh, ਸੋਚ ਤੋਂ ਕੰਮ ਲੈ ਲੈ, ਅਕਲ ਤੋਂ ਕੰਮ ਲੈ ਲੈ, ਬੁੱਧੀ ਤੁਹਾਡੀ ਭ੍ਰਿਸ਼ਟ ਹੋ ਚੁੱਕੀ ਹੈ। ਸਿੱਖ ਕੌਮ ਕੋਲੋਂ ਮਾਫੀ ਮੰਗੋ, ਵਰਨਾ ਅਸੀਂ ਅਕਾਲ ਤਖਤ ਤੇ ਚਿੱਠੀ ਭੇਜਾਂਗੇ ਕਿ ਇਸ ਨੂੰ ਅਕਾਲ ਤਖਤ ਤੇ ਤਲਬ ਕੀਤਾ ਜਾਏ ਇਹਨਾਂ ਲਫ਼ਜ਼ਾਂ ਕਰਕੇ। ਤੁਸੀਂ ਦੱਸੋ, ਤੁਸੀਂ ਜਿਹੜੇ ਜਥੇਦਾਰ ਸਾਹਿਬ ਵਿਦੇਸ਼ਾਂ ਜਾਂਦੇ ਰਹੇ ਹੋ, ਅਕਾਲ ਤਖਤ ਦੇ ਜਥੇਦਾਰ ਸਾਹਿਬ ਵਿਦੇਸ਼ਾਂ ਜਾਂਦੇ ਰਹੇ ਹੋ, ਦੇਸ਼ਾਂ ਵਿੱਚ ਜਾਂਦੇ ਰਹੇ ਹੋ, ਹੈਂ, ਲਿਫਾਫੇ ਫੜਦੇ ਰਹੇ ਹੋ, ਹੈਂ, ਉਹ ਕਿਸ ਵਾਸਤੇ ਤੁਹਾਨੂੰ ਫ- ਲਿਫਾਫੇ ਫੜਨ ਜੀ? ਤੁਸੀਂ ਸ਼੍ਰੋਮਣੀ ਕਮੇਟੀ ਨੂੰ ਕਦੀ ਹਿਸਾਬ ਦਿੱਤਾ, ਮੈਂ ਫਲਾਣੀ ਜਗ੍ਹਾ ਤੇ ਗਿਆ, ਮੈਂ ਇੰਨੇ ਪੈਸੇ ਆਏ ਨਾ ਤਾਂ ਆਪਣੇ ਹਿੱਸੇ ਦੇ?
ਕਦੀ ਹਿਸਾਬ ਦਿੱਤਾ? ਅਸਲ ਤੇ ਚੋਰ ਤੇ ਡਾਕੂ ਤੇ ਤੁਸੀਂ ਹੋਏ, ਜਿਹੜੇ ਸ਼੍ਰੋਮਣੀ ਕਮੇਟੀ ਦੇ ਦਰਬਾਰ ਸਾਹਿਬ ਦੇ ਪੈਸਿਆਂ ਨੂੰ ਆਪਣੇ ਹੱਥ ਸਮਝ ਕੇ ਤੇ ਤੁਸੀਂ ਉਹਦਾ ਨਾਲ ਨਾਲ ਕੇ ਲੈਂਦੇ ਰਹੇ ਹੋ ਲਿਫਾਫੇ ਔਰ ਹਿਸਾਬ ਨਹੀਂ ਦਿੱਤਾ ਅੱਜ ਤੱਕ ਤੁਸੀਂ। ਹੈਂ? ਤੁਸੀਂ ਕੀ ਬੋਲੋ? ਉਹ ਪੰਜਾਬੀ ਦਾ ਮੁਹਾਵਰਾ, ਛੱਜ ਤੇ ਬੋਲੇ ਛਾਣਨੀ ਕੀ ਬੋਲੇਗੀ? ਤੁਸੀਂ ਬੋਲਣ ਜੋਗੇ ਆਓ? ਕਮਾਲ ਹੋ ਗਈ ਤੁਹਾਡੀ। ਜਥੇਦਾਰ ਹੋ ਕੇ ਲੋਕੀ, ਉਹਦਾ ਨਾਂ ਕੀ ਹੈ, ਆਪਣੀਆਂ ਗਰਲਫਰੈਂਡਾਂ ਨੂੰ ਨਾਲ ਲੈ ਕੇ ਚਲੇ ਗਏ ਵਿਦੇਸ਼ਾਂ ਦੇ ਵਿੱਚ। ਉਹ ਸਦਕੇ ਜਾਈਏ giani harpreet singh ਦੇ, ਜਿਹੜੇ ਨਾਲ ਬੈਠੇ ਹੱਸ ਰਹੇ ਸਨ। ਮੈਂ ਉਹਨਾਂ ਨੂੰ ਕਹਾਂਗਾ, ਰੱਬ ਦਾ ਵਾਸਤਾ ਜੇ, ਐਸੀ ਸੰਗਤ ਕਰੋ ਕਿ ਤੁਹਾਡੇ ਮੂੰਹ ਚੋਂ ਸਤਿਨਾਮ ਵਾਹਿਗੁਰੂ ਨਿਕਲੇ। ਇਹ ਜਿਹੀਆਂ ਗੱਲਾਂ ਸੁਣ ਕੇ ਹੱਸੋ ਨਾ। ਅੱਜ ਮੈਂ ਇਤਨੀ ਗੱਲ ਕਰਨੀ ਚਾਹੁੰਦਾ। ਬਾਕੀ ਜਿਹੜਾ ਤੁਸੀਂ ਇੱਕ ਜਗ੍ਹਾ ਤੇ ਕਿਹਾ, ਦੋ ਭਰਾ ਦਿੱਲੀ ਦੇ, ਛਾਣਨੀ ਕਿਵੇਂ, ਜਹਾਜ਼ ਕਿਵੇਂ ਛੇਦ ਕੀਤਾ ਤੇ ਕਾਰ ਕਿਵੇਂ ਛੇਦ ਕੀਤੀ, ਇਹਦਾ ਜਵਾਬ ਮੈਂ ਤਿੰਨ ਚਾਰ ਦਿਨਾਂ ਬਾਅਦ ਦਿਆਂਗਾ, ਫਿਰ ਤੁਹਾਡੇ ਕੋਲ ਪੁੱਛਾਂਗਾ।